ਪੈਸਾ ਕਮਾਉਣ ਲਈ ਇੰਨਾ ਸਮਾਂ ਵੀ ਨਾ ਲਗਾਵੋ ਕਿ ਪੈਸੇ ਖਰਚ ਕਰਨ ਦੇ ਲਈ ਸਮਾਂ ਹੀ ਨਾ ਮਿਲੇ। ਇੱਥੇ ਇਸ ਤਰ੍ਹਾਂ ਦੇ ਇਨਸਾਨ ਵੀ ਨੇ ਜਿਹੜੇ ਬੁਰੀ ਲੱਗਣ ਵਾਲੀ ਗੱਲ 'ਤੇ ਵੀ ਹੱਸਣਾ ਸਿੱਖ ਜਾਂਦੇ ਨੇ। ਹੁਣ ਡੁੱਬਣ ਦਾ ਕੋਈ ਖੌਫ ਨਹੀਂ, ਰੱਬਾ ਜਦ ਕਿਸ਼ਤੀ ਵੀ ਤੇਰੀ ਹੈ, ਦਰਿਆ ਵੀ ਤੇਰਾ, ਲਹਿਰਾਂ ਵੀ ਤੇਰੀਆਂ ਤੇ ਅਸੀਂ ਵੀ ਤੇਰੇ। ਤੁਸੀਂ ਬਸ ਮਿਹਨਤ ਕਰਦੇ ਜਾਵੋ, ਲੋਕਾਂ ਦਾ ਮੂੰਹ ਬੰਦ ਸਿਰਫ ਤੁਹਾਡੀ ਪਹਿਚਾਣ ਹੀ ਕਰ ਦੇਵੇਗੀ। ਅਸੀਂ ਵੀ ਦੁਨੀਆ ਦੀ ਭੀੜ ਵਿੱਚ ਨਿਕਲੇ ਹਾਂ ਤਾਂ ਪਤਾ ਚੱਲਿਆ ਕਿ ਹਰ ਉਹ ਇਨਸਾਨ ਇਕੱਲਾ ਹੈ ਜਿਹੜਾ ਦੂਸਰਿਆਂ 'ਤੇ ਭਰੋਸਾ ਰੱਖਦਾ ਹੈ। ਜਦੋਂ ਮਨ ਹਾਰਨ ਲੱਗ ਜਾਵੇ ਤਾਂ ਇੱਕ ਵਾਰੀ ਯਾਦ ਜ਼ਰੂਰ ਕਰ ਲੈਣਾ ਵੀ ਤੁਸੀਂ ਸ਼ੁਰੂ ਕਿਉਂ ਕੀਤਾ ਸੀ। ਖੂਬਸੂਰਤੀ ਸਸਤੀ ਹੈ, ਪਰ ਚਰਿੱਤਰ ਮਹਿੰਗਾ ਹੈ। ਘੜੀ ਸਸਤੀ ਹੈ, ਸਮਾਂ ਮਹਿੰਗਾ ਹੈ। ਛੋਟੀ ਜਿਹੀ ਜ਼ਿੰਦਗੀ ਵਿੱਚ ਗਰੂਰ ਘੱਟ ਹੋਣਾ ਚਾਹੀਦਾ, ਕਿਉਂਕਿ ਹਰ ਚੀਜ਼ ਮੁਮਕਿਨ ਹੈ, ਬਸ ਸੋਚ ਵਿੱਚ ਦਮ ਹੋਣਾ ਚਾਹੀਦਾ। ਲੋਹੇ ਨੂੰ ਕੋਈ ਖਰਾਬ ਨਹੀਂ ਕਰ ਸਕਦਾ, ਪਰ ਉਸਦੀ ਜੰਗ ਜ਼ਰੂਰ ਖਰਾਬ ਕਰ ਦਿੰਦੀ ਹੈ। ਇਸ ਤਰ੍ਹਾਂ ਇਨਸਾਨ ਨੂੰ ਕੋਈ ਬਰਬਾਦ ਨਹੀਂ ਕਰਦਾ, ਉਸਦਾ ਖੁਦ ਦਾ ਦਿਮਾਗ ਖਰਾਬ ਕਰ ਦਿੰਦਾ ਹੈ। ਜਦੋਂ ਜ਼ਿੰਦਗੀ ਵਿੱਚ ਜਿੱਤਣ ਦਾ ਜਨੂੰਨ ਹੋਵੇ ਤਾਂ ਹਾਰਨ ਦਾ ਡਰ ਨਹੀਂ ਰਹਿੰਦਾ। ਥੋੜ੍ਹਾ ਪੜ੍ਹ ਲਿਖ ਲੈਂਦੇ, ਖੁਦ ਦੀ ਫੋਟੋ 'ਤੇ ਗਾਣਾ ਲਗਾ ਕੇ ਸਟੋਰੀ ਪਾਉਣ ਨਾਲ ਭਵਿੱਖ ਨਹੀਂ ਬਣਦਾ। ਜ਼ਿੰਦਗੀ ਦੀ ਸਭ ਤੋਂ ਵੱਡੀ ਖੁਸ਼ੀ ਉਸ ਕੰਮ ਨੂੰ ਕਰਨ ਵਿੱਚ ਹੈ ਜਿਹੜੇ ਲੋਕ ਕਹਿੰਦੇ ਨੇ ਤੂੰ ਨਹੀਂ ਕਰ ਸਕਦਾ। ਜਿਹੜਾ ਆਪਣੇ ਆਪ ਨੂੰ ਪੜ੍ਹ ਸਕਦਾ, ਉਹ ਦੁਨੀਆ ਵਿੱਚ ਕੁਝ ਵੀ ਸਿੱਖ ਸਕਦਾ। ਕੋਈ ਵੀ ਜਨਮ ਤੋਂ ਰਾਜਾ ਨਹੀਂ ਹੁੰਦਾ, ਉਸ ਲਈ ਮੁਸ਼ਕਿਲਾਂ ਨਾਲ ਲੜਨਾ ਪੈਂਦਾ ਹੈ। ਹਰ ਇਨਸਾਨ ਕਿਸੇ ਨਾ ਕਿਸੇ ਜਗ੍ਹਾ 'ਤੇ ਕਾਬਿਲ ਹੁੰਦਾ ਹੈ। ਕਿਸੇ ਨੂੰ ਜਲਦੀ ਪਤਾ ਚੱਲ ਜਾਂਦਾ ਹੈ ਤੇ ਕਿਸੇ ਨੂੰ ਦੇਰੀ ਨਾਲ ਪਤਾ ਚੱਲ ਜਾਂਦਾ ਹੈ। ਜੇਕਰ ਮਾਰਗਦਰਸ਼ਨ ਸਹੀ ਹੋਵੇ ਤਾਂ ਇੱਕ ਛੋਟਾ ਜਿਹਾ ਦੀਵਾ ਵੀ ਸੂਰਜ ਤੋਂ ਘੱਟ ਨਹੀਂ।
ਦੋਸਤੋ, ਤੁਹਾਨੂੰ ਜੇਕਰ ਇਹ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਕਮੈਂਟ ਵਿੱਚ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ। ਤਾਂ ਫਿਰ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਨਾਲ। ਆਪਣਾ ਖਿਆਲ ਰੱਖਣਾ। ਧੰਨਵਾਦ।